ਵੀ ਕੰਪਨੀ ਜਿਹੜੀ ਹੈ, ਉਸ ਦੇ ਵੀ ਡਾਇਰੈਕਟਰ ਕੌਣ ਹੈ? ਉਸ ਦੇ ਵੀ ਡਾਇਰੈਕਟਰ ਹੈ ਜਸਕਰਨ ਸਿੰਘ ਔਰ ਗੁਰਬਾਨੀ ਕੌਰ। ਹੁਣ ਜਸਕਰਨ ਸਿੰਘ ਔਰ ਗੁਰਬਾਨੀ ਕੌਰ ਕੌਣ ਹੈ, ਇਹ ਪਹਿਲਾ ਕੁਐਸਚਨ ਬਣਦਾ ਹੈ। ਇਹ ਕੁਐਸਚਨ ਬਣਦਾ ਹੈ ਤੇ ਗੁਰਬਾਨੀ ਕੌਰ ਸਰਦਾਰ ਮਨਜੀਤ ਸਿੰਘ ਜੀਕੇ ਦੀ ਡਾਟਰ, ਜਸਕਰਨ ਸਿੰਘ ਉਹਨਾਂ ਦਾ ਦਮਾਦ। ਔਰ ਮਜ਼ੇ ਦੀ ਗੱਲ ਹੈ, ਇਤਨੀ ਹੈਰਾਨਗੀ ਦੀ ਗੱਲ ਹੈ, ਮੈਂ ਗੁਰਦੁਆਰਾ ਕਮੇਟੀ ਦੀ ਡਾਇਰੈਕਟਰੀ ਕੋਲ ਇਸ ਕਰਕੇ ਰੱਖੀ ਹੈ ਕਿ ਇਸ ਕੰਪਨੀ ਦਾ ਜੋ ਐਡਰੈਸ ਆ ਰਿਹਾ ਹੈ, ਉਹ ਐਮ ਇੱਕ ਸੌ ਤਿੰਨ ਗ੍ਰੇਟਰ ਕੈਲਾਸ਼ ਆ ਰਿਹਾ, ਜੋ ਕਿ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੇ ਦਿੱਲੀ ਗੁਰਦੁਆਰਾ ਕਮੇਟੀ ਦੀ ਡਾਇਰੈਕਟਰੀ ਵਿੱਚ ਆਪਣਾ ਐਡਰੈਸ ਸ਼ੋਅ ਕੀਤਾ ਹੈ ਕਿ ਐਮ ਇੱਕ ਸੌ ਤਿੰਨ ਦੇ ਵਿੱਚ ਮੈਂ ਰਹਿੰਦਾ ਵਾਂ। ਇਸ ਕੰਪਨੀ ਦਾ ਐਡਰੈਸ ਐਮ ਇੱਕ ਸੌ ਤਿੰਨ Manjit Singh GK greater Kailash ਦੇ ਘਰ ਦਾ ਆ ਰਿਹਾ। ਮਤਲਬ ਅਗਰ ਕਰਪਸ਼ਨ ਦਾ ਬਾਹਰੋਂ ਫਰਜ਼ੀ ਬਿੱਲ ਪਵਾ ਪਵਾ ਕੇ ਪੂਰੀ ਨਹੀਂ ਪਈ ਤੇ ਘਰ ਦੇ ਐਡਰੈਸ ਤੇ ਵੀ, ਘਰ ਦੀ ਕੰਪਨੀ ਦੇ ਵੀ ਫਰਜ਼ੀ ਬਿੱਲ ਬਣਾ ਕੇ ਆਪਣੇ ਮਤਲਬ ਧੀਆਂ ਪੁੱਤਰਾਂ ਦੇ ਉਹਨਾਂ ਦੇ ਉਹਦੇ ਉੱਤੇ ਵੀ ਬਣਾ ਕੇ ਤੇ ਉਸ ਨੂੰ ਘਰ ਦੀ ਐਡਰੈਸ ਦੇ ਉੱਤੇ ਕੰਪਨੀ ਬਣਾ ਕੇ ਉਸ ਉੱਤੇ ਵੀ ਇਸ ਤਰ੍ਹਾਂ ਫਰਜ਼ੀ ਬਿੱਲ ਕੀਤੇ ਜਾ ਰਹੇ ਨੇ। ਮਤਲਬ ਕਿੱਥੇ ਤੱਕ ਦਿੱਲੀ ਗੁਰਦੁਆਰਾ ਕਮੇਟੀ ਦਾ ਮਿਆਰ ਗਿਰ ਸਕਦਾ ਹੈ, ਕਿੱਥੇ ਤੱਕ ਕਿਤਨੀ ਕਰਪਸ਼ਨ ਹੋ ਸਕਦੀ। ਬੁੱਕਸ ਛਪਾਈਆਂ ਗਈਆਂ ਨੇ, ਬਿੱਲ ਬਣੇ ਨੇ, ਜਿਹੜੀ ਮੈਂ ਕਲਰਫੁਲ ਪ੍ਰੈਸ ਦੀ ਗੱਲ ਕੀਤੀ। ਜਿਨ੍ਹਾਂ ਲੋਕਾਂ ਕੋਲ ਜਦੋਂ ਇਹੋ ਜਿਹੇ ਕੰਮ ਲਿੱਤੇ ਜਾਂਦੇ ਨੇ ਤੇ ਉਹਦੇ ਐਵਜ਼ ਵਿੱਚ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਨਾ ਕੋਈ ਭੁਗਤਾਨ ਕੀਤਾ ਜਾਂਦਾ ਹੈ। ਅੱਜ ਤੁਸੀਂ ਜਾ ਕੇ ਚੈੱਕ ਕਰ ਲਓ, ਕਲਰਫੁਲ ਪ੍ਰੈਸ ਵਾਲਿਆਂ ਨੂੰ ਮਾਤਾ ਸੁੰਦਰੀ ਕਾਲਜ ਦੇ ਵਿੱਚ ਕੰਟੀਨ ਅਲਾਟ ਕੀਤੀ ਹੋਈ ਹੈ, ਜਿਸ ਦੇ ਐਵਜ਼ ਦੇ ਵਿੱਚ ਉਹ ਕੰਟੀਨ ਚਲਾ ਰਹੇ ਨੇ ਚਾਰ ਤੋਂ ਪੰਜ ਹਜ਼ਾਰ ਬੱਚੇ। ਕਲਰਫੁਲ ਪ੍ਰੈਸ ਵਾਲਿਆਂ ਦੀ ਕੰਟੀਨ ਦਿੱਲੀ ਗੁਰਦੁਆਰਾ ਕਮੇਟੀ ਦੇ ਇੰਸਟੀਟਿਊਸ਼ਨ ਮਾਤਾ ਸੁੰਦਰੀ ਕਾਲਜ ਦੇ ਵਿੱਚ ਚੱਲ ਰਹੀ ਹੈ, ਜਿਨ੍ਹਾਂ ਦੇ ਐਡਰੈਸ ਦੇ ਉੱਤੇ ਉਹ ਬਿੱਲਸ ਜਾਂ ਹੁਣੇ ਉਹ ਜਿਹੜੇ ਬਿੱਲਾਂ ਦੇ ਉੱਤੇ ਜਿਹੜੇ ਮੋਬਾਈਲ ਨੰਬਰ ਨੇ, ਉਹਨਾਂ ਨੂੰ ਤੁਸੀਂ ਜਦੋਂ ਹੁਣੇ ਟਰੂ ਕਾਲਰ ਤੇ ਪਾਓਗੇ ਤੇ ਉਹ ਕਲਰਫੁਲ ਪ੍ਰੈਸ ਵਾਲਿਆਂ ਦੇ ਮੋਬਾਈਲ ਨੰਬਰ ਨਿਕਲਣਗੇ। ਇਹ ਡੰਕੇ ਦੀ ਚੋਟ ਤੇ ਦਾਅਵਾ ਹੈਗਾ। ਇਹ ਤੇ ਹੋਈਆਂ ਇਹਨਾਂ ਦੇ ਇੱਥੇ ਤੱਕ ਕਰਪਸ਼ਨ ਦੀ ਗੱਲ। ਇਸ ਤੋਂ ਬਾਅਦ ਮੈਂ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੂੰ ਇਹ ਸਾਰੇ ਪੇਪਰ ਭੇਜ ਕੇ ਉਸ ਨੂੰ ਕੱਲ ਸ਼ਾਮ ਨੂੰ ਸੱਤ ਵਜੇ ਤੱਕ ਦਾ ਚੈਲੰਜ ਦਿੱਤਾ ਸੀ ਕਿ ਤੁਸੀਂ ਜਾਂ ਤੇ ਆਪਣਾ ਰੈਜ਼ਿਗਨੇਸ਼ਨ ਦੇ ਦਿਓ ਔਰ ਇਸ ਸੇਵਾ ਤੋਂ ਲਾਂਭੇ ਹੋ ਜਾਓ, ਕਿਉਂਕਿ ਜੋ ਕੁਝ ਤੁਸੀਂ ਕਰ ਦਿੱਤਾ ਇਸ ਤੋਂ ਬਾਅਦ ਹੋਰ ਕੁਝ ਹੋ ਵੀ ਨਹੀਂ ਸਕਦਾ। ਮੈਂ ਅੱਜ ਫਿਰ ਦਿੱਲੀ ਗੁਰਦੁਆਰਾ ਕਮੇਟੀ ਦੇ ਪ੍ਰਧਾਨ ਨੂੰ ਦੁਬਾਰਾ ਚੈਲੰਜ ਕਰਦਾ ਕਿ ਜਿਹੜੇ ਇਸ ਦੇ ਨਾਲ ਹੋਰ ਜੁੜੇ ਮੁੱਦੇ ਹਨ। ਪਿਛਲੇ ਦਿਨਾਂ ਮੇਰੇ ਵੀਰ ਜਿਹੜੇ ਮੇਰੇ ਨਾਲ ਬੈਠੇ ਹਨ, ਇਹਨਾਂ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਨੂੰ ਜਿਹੜੀ ਡਿਵੈਲਪਮੈਂਟ ਲੈ ਕੇ ਮਨਜੀਤ ਸਿੰਘ ਜੀਕੇ ਨੇ ਡਬਲ ਬਿਆਨੀ ਕੀਤੀ, ਦੋ ਮੂੰਹਾ ਚਿਹਰਾ ਆਪਣਾ ਦਿਖਾਇਆ, ਆਪਣੇ ਕਮਰੇ ਦੇ ਵਿੱਚ ਕੁਝ ਹੋਰ ਔਰ ਸੰਗਤ ਦੇ ਸਾਹਮਣੇ ਕੁਝ ਹੋਰ, ਉਸ ਨੂੰ ਲੈ ਕੇ ਜਿਹੜਾ ਇਹਨਾਂ ਨੇ ਸਾਰਾ ਜ਼ੋਰ ਅਜਮਾਇਸ਼ ਕੀਤੀ ਔਰ ਉਸ ਕੰਮ ਨੂੰ ਹਾਲ ਫਿਲਹਾਲ ਉਸ ਡਿਵੈਲਪਮੈਂਟ ਨੂੰ ਰੁਕਵਾ ਕੇ ਗੁਰੂ ਘਰ ਦੇ ਪ੍ਰਤੀ ਆਪਣੇ ਸੇਵਾ ਦੇ ਪ੍ਰਤੀ ਨਤਮਸਤਕ ਹੋਏ। ਉਸ ਦੇ ਪਿੱਛੇ ਵੀ ਮੈਂ ਦੱਸ ਦਿਆਂ, ਸੱਠ ਲੱਖ ਰੁਪਏ ਦੀ ਡੀਲ ਹੋਈ, ਸੱਠ ਲੱਖ ਰੁਪਏ ਦੀ, ਸੱਠ ਲੱਖ ਰੁਪਈਆ ਮਨਜੀਤ ਸਿੰਘ ਜੀਕੇ ਨੂੰ ਉਹਦੇ ਦੇਣਾ ਤੈਅ ਹੋਇਆ ਔਰ ਦਿੱਲੀ ਗੁਰਦੁਆਰਾ ਕਮੇਟੀ ਦੇ ਇੱਕ ਹੈੱਡ ਗ੍ਰੰਥੀ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ, ਉਸ ਦੇ ਮਾਰਫਤ ਤੀਹ ਲੱਖ ਰੁਪਏ ਆਲਰੇਡੀ ਪੇ ਹੋ ਚੁੱਕਾ ਮਨਜੀਤ ਸਿੰਘ ਜੀਕੇ ਨੂੰ।
ਤੀਹ ਲੱਖ ਰੁਪਏ ਆਲਰੇਡੀ ਪੇ ਹੋ ਚੁੱਕਾ ਹੈ ਔਰ ਉਹ ਫਿਰ ਦੁਬਾਰਾ ਉਸ ਡਿਵੈਲਪਮੈਂਟ ਨੂੰ ਕਰਨ ਦੀ ਤਿਆਰੀ ਦੇ ਵਿੱਚ ਹਨ ਔਰ ਦੁਬਾਰਾ ਉਸ ਜੋ ਪੂਰੇ ਹਾਲ ਦੀਆਂ ਦੀਵਾਰਾਂ ਨੂੰ ਢਾਹ ਕੇ ਜਾਂ ਜਦ ਦੀਵਾਰਾਂ ਹਟਣਗੀਆਂ ਤੇ ਛੱਤ ਵੀ ਹਟੇਗੀ ਤੇ ਇੱਕ ਮੀਨ ਦੁਬਾਰਾ ਉਸ ਨੂੰ ਸਾਰੇ ਨਵੇਂ ਸਿਰੇ ਤੋਂ ਕਰਨ ਦੀ ਉਹਨਾਂ ਦੀ ਤਿਆਰੀ ਹੈ। ਮੈਂ ਉਹਨਾਂ ਨੂੰ ਇਸ ਮਾਧਿਅਮ ਤੋਂ, ਅੱਜ ਤੁਹਾਡੇ ਸਾਰਿਆਂ ਦੇ ਮਾਧਿਅਮ ਤੋਂ, ਆਪਣੇ ਸਾਰੇ ਵੀਰਾਂ ਦੇ ਨਾਲ ਮਿਲ ਕੇ ਇਸ ਗੱਲ ਦਾ ਵੀ ਚੈਲੰਜ ਕਰਦਾ, ਅਗਰ ਉਹਨਾਂ ਨੇ ਇਹੋ ਜਿਹੀ ਕੋਈ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂ ਉਸ ਵਿਰਾਸਤ ਨੂੰ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਸੇ ਵੀ ਹਾਲਾਤ ਦੇ ਵਿੱਚ ਬਖਸ਼ਿਆ ਨਹੀਂ ਜਾਏਗਾ। ਤੀਸਰਾ, ਅੱਜ ਮਨਜੀਤ ਸਿੰਘ ਜੀਕੇ ਅੱਜ ਮਨਜੀਤ ਸਿੰਘ ਜੀਕੇ ਜਿਸ ਜਗ੍ਹਾ ਤੇ ਬੈਠਾ ਹੈ, ਉਹ ਕਹਿੰਦਾ ਕਿ ਮੈਂ ਸਿੱਖ ਮਸਲਿਆਂ ਬਾਰੇ, ਸਿੱਖ ਪੰਥ ਦੇ ਮਸਲਿਆਂ ਬਾਰੇ ਬਹੁਤ ਮਤਲਬ ਲੜਾਈ ਲੜ ਰਿਹਾ, ਸਭ ਕੁਝ ਕਰ ਰਿਹਾ। ਅੱਜ ਤੱਕ ਮੈਨੂੰ ਦੱਸ ਦੇ, ਕਿਸੇ ਸਰਕਾਰੀ ਦਰਬਾਰੇ ਤੋਂ ਉਹਨੇ ਕਿਹੜੀ ਲੜਾਈ ਲੜ ਕੇ ਕੀ ਲਿਆ? ਹਾਂ, ਅਗਰ ਕੁਝ ਲਿਆ ਕਿ ਨਹੀਂ ਲਿਆ, ਲੇਕਿਨ ਆਪਣੇ ਬੇਟੇ ਵਾਸਤੇ ਪੂਰੇ ਐਨਸੀਆਰ ਦੇ ਵਿੱਚ, ਪੂਰੇ ਦਿੱਲੀ ਸ਼ਹਿਰ ਦੇ ਵਿੱਚ ਅਮੁਲ ਦੀ ਏਜੰਸੀ ਲਈ, ਜੋ ਅੱਜ ਲੱਖੋਂ ਕਰੋੜੋਂ ਰੁਪਏ ਦਾ ਬਿਜ਼ਨਸ ਕਰ ਰਹੀ, ਉਹ ਸਰਕਾਰੀ ਦਰਬਾਰੇ ਨੂੰ ਉਸ ਘਰ ਦੇ ਵਿੱਚੋਂ ਨੂੰ ਮਿਲ ਗਈ। ਮੈਂ ਮਨਜੀਤ ਸਿੰਘ ਜੀ ਨੂੰ ਚੈਲੰਜ ਹੋਰ ਕਰਦਾ, ਉੱਨੀ ਸੌ ਚੁਰਾਸੀ ਰਾਈਟਸ ਦੀ ਤੁਸੀਂ ਸਾਰਿਆਂ ਨੇ ਦੇਖਿਆ ਹੋਗਾ, ਪਿਛਲੇ ਦਿਨਾਂ ਉਸਨੇ ਇੱਕ ਸੀਡੀ ਸ਼ੋਅ ਕੀਤੀ ਸੀ ਕਿ ਮੇਰੇ ਘਰ ਦੇ ਅੰਦਰ ਇੱਕ ਸੀਡੀ ਆਈ ਹੈ, ਮੇਰੇ ਘਰ ਦੇ ਅੰਦਰ ਇੱਕ ਸੀਡੀ ਆਈ ਹੈ, ਜਿਸ ਦੇ ਵਿੱਚ ਜਗਦੀਸ਼ ਟਾਈਟਲਰ ਇਹ ਗੱਲ ਕਰ ਰਿਹਾ, ਦੂਸਰਾ ਬੰਦਾ ਇਹ ਗੱਲ ਕਰ ਰਿਹਾ, ਤੀਸਰਾ ਬੰਦਾ ਇਹ ਗੱਲ ਕਰ ਰਿਹਾ ਕਿ ਮੈਂਨੇ ਇਹ ਕੀਆ, ਮੈਂਨੇ ਉਹ ਕੀਆ, ਮੈਂਨੇ ਉਹ ਕੀਆ। ਮੈਂ ਉਸ ਨੂੰ ਚੈਲੰਜ ਕਰ ਰਿਹਾ ਫੇਰ ਅੱਜ ਕਿ ਉਸ ਸੀਡੀ ਦੀ ਪੂਰੀ ਰੂਪਰੇਖਾ ਦੇ ਵਿੱਚ ਬਹੁਤ ਤਗੜਾ ਕਰੋੜੋਂ ਰੁਪਏ ਦਾ ਉਹਦੇ ਵਿੱਚ ਵੀ ਘੋਟਾਲਾ ਹੈ। ਮਨਜੀਤ ਸਿੰਘ ਜੀਕੇ ਨੇ ਲੱਖੋਂ ਕਰੋੜੋਂ ਰੁਪਏ ਦੀ ਉਹਦੇ ਪਿੱਛੇ ਡੀਲ ਕਰਕੇ ਉਸ ਸੀਡੀ ਨੂੰ ਆਪਣੇ ਘਰ ਦੇ ਵਿੱਚ ਕਿਸ ਤਰ੍ਹਾਂ ਮੰਗਵਾਇਆ ਔਰ ਕਿਸ ਤਰ੍ਹਾਂ ਕਿਹੜੀ ਵੱਡੀ ਗੱਡੀ ਉਹਨੂੰ ਕਿਸ ਤਰ੍ਹਾਂ ਉੱਥੋਂ ਉਹਦੀ ਐਵਜ ਵਿੱਚ ਮਿਲੀ ਔਰ ਆਉਣ ਵਾਲੇ ਟਾਈਮ ਦੇ ਵਿੱਚ ਉਸਨੇ ਇਸ ਚੁਰਾਸੀ ਦੇ ਰਾਈਟਸ ਦੇ ਵਿੱਚ ਕਿਹੜੇ ਕਿਹੜੇ ਸਟੈਪ ਲੈਣੇ ਸੀ, ਉਹ ਆਉਣ ਵਿੱਚ ਉਸਦੇ ਨਵੇਂ ਖੁਲਾਸੇ ਨਵੀਂ ਅਗਲੀ ਪ੍ਰੈਸ ਕਾਨਫਰੰਸ ਦੇ ਵਿੱਚ ਦਾਸ ਜ਼ਰੂਰ ਕਰੇਗਾ। ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਕਿ ਚਾਹੇ ਗੁਰਦੁਆਰਾ ਬੰਗਲਾ ਸਾਹਿਬ ਦੀ ਸੈਂਟਰਲ ਹਾਲ ਦੀ ਏਸੀ ਦੀ ਗੱਲ ਹੋਵੇ, ਉਹ ਭਾਵੇਂ ਕਿਸੇ ਵੱਡੇ ਪਰਿਵਾਰ ਨੇ, ਗੁਰੂ ਘਰ ਦੇ ਸੇਵਾਦਾਰ ਨੇ ਸੇਵਾ ਕੀਤੀ ਹੋਵੇ, ਲੇਕਿਨ ਅੱਜ ਵੀ ਚੈੱਕ ਕਰ ਲਓ ਮਨਜੀਤ ਸਿੰਘ ਜੀ ਕੇ, ਮੇਰਾ ਚੈਲੰਜ ਹੈ, ਸਾਰੇ ਏਸੀਆਂ ਦੇ ਬਿੱਲ ਦਿੱਲੀ ਗੁਰਦੁਆਰਾ ਕਮੇਟੀ ਤੋਂ ਪਏ ਹੋਏ ਨੇ। ਜਿਸ ਨੇ ਸੇਵਾ ਕੀਤੀ ਉਹਦੇ ਕੋਲੋਂ ਅਲੱਗ ਪੈਸੇ ਲੈ ਲਏ, ਉਹ ਸਾਰੇ ਦੇ ਸਾਰੇ ਬਿੱਲ ਦਿੱਲੀ ਗੁਰਦੁਆਰਾ ਕਮੇਟੀ ਤੇ ਪਾ ਦਿੱਤੇ ਕਿ ਬਈ ਕਿ ਬਈ ਇਹ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਇਹ ਦਿੱਲੀ ਗੁਰਦੁਆਰਾ ਕਮੇਟੀ ਖੁਦ ਕਰ ਰਹੀ ਹੈ। ਕਹਿਣ ਗੁਰਦੁਆਰਾ ਬੰਗਲਾ ਸਾਹਿਬ ਦਾ ਹਾਲ ਦਾ ਜਿਹੜਾ ਮੇਨ ਸੈਂਟਰ ਹਾਲ ਤੇ ਜਿਹੜਾ ਸੈਂਟਰਲਾਈਜ਼ ਏਸੀ ਕੀਤਾ, ਉਹ ਇੱਕ ਪਰਿਵਾਰ ਨੇ ਸੇਵਾ ਕੀਤੀ ਹੈ। ਉਸ ਪਰਿਵਾਰ ਦੀ ਸੇਵਾ ਨੂੰ ਆਪਣੀ ਜੇਬ ਵਿੱਚ ਪਾ ਲਿਆ ਗਿਆ ਔਰ ਜਿਹੜਾ ਖਰਚਾ ਉੱਥੇ ਆਇਆ ਉਸ ਖਰਚੇ ਨੂੰ ਉੱਥੇ ਦਿੱਲੀ ਗੁਰਦੁਆਰਾ ਕਮੇਟੀ ਦੇ ਅਕਾਊਂਟ ਵਿੱਚ ਸ਼ੋਅ ਕਰਕੇ ਉਹ ਪੇਮੈਂਟ ਦਾ ਭੁਗਤਾਨ ਉੱਥੋਂ ਦੀ ਕੀਤਾ ਗਿਆ। ਇਸ ਤਰ੍ਹਾਂ ਦੇ ਕਈ ਹੋਰ ਸੈਂਕੜੋ ਸਕੈਂਡਲ ਨੇ ਜਿਹੜੇ ਦਿੱਲੀ ਗੁਰਦੁਆਰਾ ਕਮੇਟੀ ਦੇ ਇੱਕੋ ਪ੍ਰੈਸ ਕਾਨਫਰੰਸ ਮੈਂ ਸਮਝਦਾ ਨਹੀਂ ਦੱਸੇ ਜਾ ਸਕਦੇ। ਮਨਜੀਤ ਸਿੰਘ ਜੀ ਕੇ ਅਗਰ ਅੱਜ ਭੱਜਣ ਦੀ ਕੋਸ਼ਿਸ਼ ਕਰ ਰਿਹਾ ਤੇ ਉਹ ਇਸ ਕਰਕੇ ਭੱਜਣ ਦੀ ਕੋਸ਼ਿਸ਼ ਕਰ ਰਿਹਾ ਆਪਣੀਆਂ ਨਾਕਾਮੀਆਂ ਕਰਕੇ। ਉਹ ਆਪਣੀ ਨਾਕਾਮੀ, ਸਕੂਲ ਦੀ ਸਟਾਫ ਦੀ ਸੈਲਰੀ ਨਹੀਂ ਦਿੱਤੀ ਜਾ ਰਹੀ, ਉਸ ਦੀ ਨੱਕ ਦੇ ਥੱਲੇ ਜਿਹੜੀ ਮਹਿਲਾਵਾਂ ਦਾ ਸ਼ੋਸ਼ਣ ਹੁੰਦਾ ਉਸ ਕਰਕੇ, ਜਾਂ ਅੱਜ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਹਨ ਉਸ ਹਾਲਾਤ ਨੂੰ ਦੇਖਦੇ ਹੋਏ ਆਪਣੀ ਜਾਨ ਛੁਡਾਉਣ ਦੀ ਜਾਂ ਆਪਣੀ ਕਰਪਸ਼ਨ ਨੂੰ ਦੇਖ ਕੇ ਜਿਸ ਤਰ੍ਹਾਂ ਦੇ ਅਸੀਂ ਪ੍ਰੂਫ ਉਸ ਨੂੰ ਭੇਜਣ, ਉਸ ਨੂੰ ਦੇਖ ਕੇ ਉਹ ਭੱਜਣ ਦੀ ਕੋਸ਼ਿਸ਼ ਕਰ ਰਿਹਾ। ਅਦਰਵਾਈਜ਼ ਅਗਰ ਗੁਰੂ ਗੁਰੂ ਪ੍ਰਤੀ ਉਹਦੀ ਸੇਵਾ ਹੁੰਦੀ ਜਾਂ ਗੁਰੂ ਗੁਰੂ ਪ੍ਰਤੀ ਉਸਨੇ ਨਤਮਸਤਕ ਹੋਣਾ ਹੁੰਦਾ ਤੇ ਜਦੋਂ ਡੇਰਾ ਸੱਚਾ ਸੌਦਾ ਵਾਲਿਆਂ ਨੂੰ ਅਕਾਲ ਤਖਤ ਸਾਹਿਬ ਤੋਂ ਮਾਫੀ ਦਿੱਤੀ ਗਈ ਸੀ, ਉਸ ਦਿਨ ਉਸ ਦਿਨ ਅਕਾਲ ਤਖਤ ਤੋਂ ਜਦੋਂ ਮਾਫੀ ਦਿੱਤੀ ਗਈ ਸੀ, ਉਸ ਦਿਨ ਉਹ ਸੰਗਤ ਨੂੰ ਲੈ ਕੇ ਜਾਂ ਆਪਣੇ ਮੈਂਬਰਸ ਨੂੰ ਲੈ ਕੇ ਉੱਥੇ ਉਹਨਾਂ ਦਾ ਦੋ ਅਕਤੂਬਰ ਨੂੰ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਡੇਰਾ ਤੇ ਨਾ ਜਾਂਦਾ।
ਦੋ ਦੋ ਅਕਤੂਬਰ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਮੈਂ ਹੀ ਰਿਜ਼ਾਈਨ ਕੀਤਾ।
ਮੈਂ ਚਾਹਾਂਗਾ ਕਿ ਇਹਨਾਂ ਮੁੱਦਿਆਂ ਦੇ ਉੱਤੇ ਜਿਹੜੇ ਅੱਜ ਮਨਜੀਤ ਸਿੰਘ ਜੀਕੇ ਅਸਤੀਫੇ ਦੀ ਗੱਲ ਦੇ ਉੱਤੇ ਆਇਆ ਜਾਂ ਕਿਸ ਮਾਹੌਲ ਨੂੰ ਦੇਖ ਕੇ ਆਇਆ, ਮੇਰੇ ਵੀਰ ਵਿੱਚ ਮੋਂਟੀ ਜੀ ਬੈਠੇ ਹਨ, ਆਪਣਾ ਦਮਨਦੀਪ ਜੀ ਬੈਠੇ ਹਨ, ਰਵਿੰਦਰ ਜੀ ਬੈਠੇ ਹਨ, ਬਿੰਦਰ ਜੀ, ਸਾਰੇ।
ਤਿੰਨ ਸਾਲ ਪਹਿਲੇ, ਤਿੰਨ ਸਾਲ ਪਹਿਲੇ ਮੈਂ ਹੀ ਕੀਤਾ।
ਮੈਂ ਚਾਹਾਂਗਾ ਕਿ ਅਗਰ ਇਸ ਗੱਲ ਤੇ ਇਹਨਾਂ ਦੇ ਕੋਈ ਆਪਣੇ ਵਿਊਜ਼ ਰੱਖਣਾ ਚਾਹਣ ਤੇ ਆਪਣੇ ਜ਼ਰੂਰ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਇਹ ਜਿਹੜਾ ਹੈ ਤੁਸੀਂ ਅ, ਸਾਰੇ ਇਲਜ਼ਾਮ ਲਗਾਏ ਨੇ ਔਰ ਅੱਜ ਸਵੇਰੇ ਜੋ ਇੱਕ ਨਿਊਜ਼ ਆਈ ਹੈ ਕਿ ਮਨਜੀਤ ਸਿੰਘ ਜੀਕੇ ਨੇ ਅ, ਆਪਣਾ ਜਿਹੜਾ ਹੈਗਾ ਸੀਟ ਨੂੰ ਛੱਡ ਕੇ ਤੇ ਸਾਰੀ ਜਿਹੜੀ ਜ਼ਿੰਮੇਵਾਰੀ ਹੈ ਕਾਲਕਾ ਜੀ ਨੂੰ ਦੇ ਦਿੱਤੀ, ਉਸ ਬਾਰੇ ਕੀ ਕਹੋਗੇ?
ਜੀ। ਵੀਰ ਜੀ, ਉਹ ਤੇ ਹਰ ਮਿੰਟ ਬਾਅਦ ਬਦਲਦਾ ਹੈ। ਉਹਦੀ ਹੁਣੇ ਇੱਕ ਵੀਡੀਓ ਆਈ ਹੈ, ਮੈਂ ਤੁਹਾਨੂੰ ਹੁਣੇ ਭੇਜ ਦੇਣਾ। ਹੁਣ ਉਹ ਕਹਿ ਰਿਹਾ ਕਿ ਮੈਂ ਦੋ ਹਫ਼ਤੇ ਦੀ ਛੁੱਟੀ ਤੇ ਗਿਆ, ਮੈਂ ਕੋਈ ਅਸਤੀਫਾ ਨਹੀਂ ਦਿੱਤਾ, ਮੈਂ ਪਾਰਟੀ ਦੀ ਲਾਈਨ ਲੈਣ ਤੇ ਆ।
ਸਵੇਰ
ਨਿਊਜ਼ ਅਠਾਰਾਂ ਦਾ ਸਵੇਰੇ ਚੈਨਲ ਦੇ ਉੱਤੇ ਉਹਦਾ ਜਵਾਬ ਸੁਣ ਲਓ, ਉੱਥੇ ਵੀ ਆਈਓ ਗੋਲ ਗੋਲ ਗੱਲਾਂ ਕਰ ਰਿਹਾ।
ਸਵੇਰ ਦੇ ਤਿੰਨ ਬਿਆਨ ਚੇਂਜ ਹੋ ਚੁੱਕੇ ਨੇ, ਤਿੰਨ ਬਿਆਨ ਚੇਂਜ ਹੋ ਚੁੱਕੇ ਨੇ ਉਹਦੇ।
ਸਵੇਰੇ ਦੇ ਤਿੰਨ ਬਿਆਨ ਚੇਂਜ ਹੋ ਚੁੱਕੇ ਆ, ਜਿਹਦਾ ਪ੍ਰੂਫ ਸਾਡੇ ਭਾਈ ਜੀ ਬੈਠੇ ਨੇ।
ਜਿਹੜਾ ਪਹਿਲ
ਇਹਨਾਂ ਨੇ ਜਦੋਂ ਉਹਦਾ ਸਟੇਟਮੈਂਟ ਲਈ ਸੀ ਰਕਾਬਗੰਜ ਸਾਹਿਬ ਦੀ ਡਿਵੈਲਪਮੈਂਟ ਤੇ, ਤਦ ਕੁਝ ਹੋਰ ਸੀ, ਬਾਹਰ ਕੁਝ ਹੋਰ ਸੀ।
ਤਾਂ ਉਹਦਾ ਬਾਹਰ ਕੁਝ ਹੋਰ ਸੀ।
ਜਿਹੜਾ ਜਿਹੜਾ ਵੀਡੀਓ ਜਿਹੜਾ ਵੀਡੀਓ ਵੀ ਰਿਲੀਜ਼ ਕੀਤਾ ਸੀਗਾ, ਉਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜਿਹੜਾ ਅਸੀਂ ਪ੍ਰੈਸ ਕਾਨਫਰੰਸ ਕਰਕੇ ਕੀਤਾ ਸੀ, ਉਹਦੇ ਵਿੱਚ ਉਹ ਸਪਸ਼ਟ ਅਸੀਂ ਪੁੱਛ ਰਹੇ ਹਾਂ ਕਿ ਤੁਸੀਂ ਗੁਰਦੁਆਰਾ ਹਾਲ ਨੂੰ ਵੱਡਾ ਕਰੋਗੇ?
ਅੱਜ ਸਵੇਰ ਦੇ ਉਹਦੇ ਤਿੰਨ ਚੇਂਜ ਹੋ ਚੁੱਕੇ ਨੇ।
ਇਹੀ ਸਵਾਲ ਪੀਟੀਸੀ ਦੇ ਰਿਪੋਰਟਰ ਨੇ ਵੀ ਪੁੱਛਿਆ ਉਸ ਤੇ ਪੀਟੀਸੀ ਚੈਨਲ ਦੇ ਉੱਤੇ, ਜਦ ਕਿ ਉਹਨਾਂ ਦਾ ਆਪਣਾ ਚੈਨਲ ਹੈ ਪੀਟੀਸੀ, ਉਸ ਤੇ ਵੀ ਉਹਨਾਂ ਨੇ ਪੁੱਛ- ਉਹਨੇ ਰਿਪੋਰਟ ਜਿਹੜਾ ਉੱਥੇ ਐਂਕਰ ਨੇ ਪੁੱਛਿਆ ਕਿ ਤੁਸੀਂ ਗੁਰਦੁਆਰਾ ਹਾਲ ਵੱਡਾ ਕਰੋਗੇ, ਬਾਕੀ ਸਾਰੀ ਗੱਲਾਂ ਛੱਡ ਦਿਓ ਜਿਹੜੀ ਤੁਸੀਂ ਕਰ ਰਹੇ ਹੈਗੇ ਹੋ। ਉਹਨੇ ਕਿਹਾ, ਨਹੀਂ ਜੀ, ਅਸੀਂ ਕੋਈ ਗੁਰਦੁਆਰਾ ਹਾਲ ਵੱਡਾ ਨਹੀਂ ਕਰਨਾ, ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਆਪਣੀ ਫੇਸਬੁੱਕ ਪੇਜ ਤੇ ਲਾਈਵ ਕਰਕੇ ਵੀ ਉਹਨਾਂ ਨੇ ਪਾਇਆ ਕਿ ਅਸੀਂ ਕੋਈ ਹਾਲ ਵੱਡਾ ਨਹੀਂ ਕਰ ਰਹੇ। ਔਰ ਜਦ ਕਿ ਜਦੋਂ ਸ- ਅਸੀਂ ਉਹਨਾਂ ਨਾਲ ਵਨ ਟੂ ਵਨ ਬੈਠ ਕੇ ਕਮਰੇ 'ਚ ਗੱਲ ਕੀਤੀ, ਉਦੋਂ ਸਾਡੇ ਦਮਨਵੀਰ ਜੀ ਨੇ ਲਾਈਵ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਕਿ ਸੰਗਤ ਤੱਕ ਗੱਲ ਜਾਏ। ਉਹਨਾਂ ਨੇ ਉਸੇ ਟਾਈਮ ਉਹ ਬੰਦ ਕਰਾਤਾ। ਕਿਉਂ? ਕਿਉਂਕਿ ਉਹਨਾਂ ਅੰਦਰ ਚੋਰ ਸੀਗਾ। ਔਰ ਜਦੋਂ ਉਹਨਾਂ ਨੇ ਅਹ, ਅਸੀਂ ਅਹ, ਸਾਡੇ ਕੋਲ ਇੱਕ ਸੀਡੀ ਆਈ ਜਿਹਦੇ ਵਿੱਚ ਉਹ ਸਾਰੀ ਰਿਕਾਰਡਿੰਗ ਸੀਗੀ ਮੀਟਿੰਗ ਦੀ, ਉਹਦੇ ਵਿੱਚ ਉਹ ਜੋ ਸਾਨੂੰ ਉਹਨੇ ਬੰਦ ਕਮਰੇ 'ਚ ਬੋਲਿਆ ਸੀਗਾ, ਜੋ ਅਸਲੀ ਸੱਚ ਸੀਗਾ, ਜੋ ਕਰਨ ਜਾ ਰਿਹਾ ਸੀ, ਜੋ ਸਾਡੇ ਸ਼ੰਟੀ ਵੀਰ ਜੀ ਦੱਸ ਰਹੇ ਉਹ ਜੋ ਇਹ ਤਾਂ ਸਾਨੂੰ ਹੁਣ ਪਤਾ ਚੱਲਿਆ ਕਿ ਸੱਠ ਲੱਖ ਦੀ ਡੀਲ ਹੋਈ ਹੈ, ਤੀਹ ਲੱਖ ਪੇ ਹੋ ਗਿਆ ਹੈਗਾ। ਤੇ ਇਹ ਗੱਲਾਂ ਉਹ ਕਹਿੰਦੇ ਸਾਡੇ ਕੋਲ ਤਿੰਨ ਸਾਲ ਪਹਿਲੇ ਅਸੀਂ ਐਗਜ਼ੈਕਟਿਵ 'ਚ ਪਾਸ ਕਰ ਚੁੱਕੇ ਹਾਂ। ਔਰ ਔਨ ਰਿਕਾਰਡ ਟੀਵੀ ਦੇ ਉੱਤੇ ਉਹ ਆ ਕੇ ਉਹ ਕਹਿ ਰਹੇ ਆ ਕਿ ਅਸੀਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਮਤਲਬ ਇਹ ਸਰਾਸਰ ਝੂਠ, ਜਿਸ ਤਰੀਕੇ ਨਾਲ ਉਹਨਾਂ ਦਾ ਉਹ ਝੂਠ ਉਜਾਗਰ ਹੋਇਆ ਰਕਾਬਗੰਜ ਸਾਹਿਬ ਵਾਲੇ ਮੈਟਰ ਤੇ। ਇਸੇ ਤਰੀਕੇ ਦੇ ਨਾਲ ਹੁਣ ਅਸੀਂ ਅੱਜ ਦੇਖ ਰਹੇ ਹਾਂ, ਅਹ ਸਾਰੇ ਚੈਨਲਾਂ ਤੇ ਆ ਰਿਹਾ ਕਿ ਮਨਜੀਤ ਸਿੰਘ ਜੀਕੇ ਨੇ ਅਸਤੀਫਾ ਦੇ ਦਿੱਤਾ, ਲੇਕਿਨ ਹੁਣ ਉਹ ਗੋਂਗਲੂਆਂ ਤੋਂ ਮਿੱਟੀ ਝਾੜਨ ਵਾਸਤੇ ਨਵੀਂ ਨਵੀਆਂ ਗੱਲਾਂ ਕਰ ਰਹੇ ਤੇ he is a totally liar. ਉਹ ਇੱਕ ਝੂਠਾ ਇਨਸਾਨ ਹੈਗਾ। ਉਹਦਾ ਝੂਠ ਜਿਹੜਾ ਹੈਗਾ, ਸ਼ੰਟੀ ਜੀ ਨੇ ਆਪਣਾ ਜੋ ਉਹਦੇ ਕਰਪਸ਼ਨ ਦੇ ਪ੍ਰੂਫ ਦਿੱਤੇ ਹੈਗੇ ਆ, ਇਹ ਬੜਾ ਇੱਕ ਸੀਰੀਅਸ ਇਸ਼ੂ ਹੈਗਾ ਕਿ ਅਸੀਂ ਗੁਰੂ ਘਰ ਦੀ ਗੁੱਲਕ ਨੂੰ ਆਪਣੇ ਘਰ ਵਰਤਦੇ ਵਰਤਦੇ ਪਏ ਹਾਂ, ਤੁਸੀਂ ਉਹਨੂੰ ਸੇਵ ਕਰਨਾ ਸੀ, ਤੁਸੀਂ ਆਪ ਲੁੱਟਦੇ ਪਏ ਹੈਗੇ ਹੋ। ਇਹ ਬੜੀ ਸ਼ਰਮ ਦੀ ਗੱਲ ਹੈਗੀ ਹੈ ਔਰ ਇਸ ਤੇ ਜੋ ਬਣਦੀ ਕਾਨੂੰਨੀ ਕਾਰਵਾਈ ਸੰਗਤੀ ਤੌਰ ਤੇ ਹੋਏਗੀ, ਉਹ ਅਸੀਂ ਸਾਰੇ ਸੰਗਤੀ ਤੌਰ ਤੇ ਮਿਲ ਕੇ ਜ਼ਰੂਰ ਕਰਾਂਗੇ।
ਅਸੀਂ ਸੰਗਤ ਰੂਪ ਦੇ ਵਿੱਚ ਪਿਛਲੇ ਦਿਨੀ ਚਾਰ ਤਰੀਕ ਨੂੰ ਅਸੀਂ ਪ੍ਰੈਸ ਕਾਨਫਰੰਸ ਕੀਤੀ। ਪੰਜ ਤਰੀਕ ਨੂੰ ਤੁਸੀਂ ਸਾਰੇ ਮੀਡੀਆ ਵਾਲਿਆਂ ਨੇ, ਸਾਰੇ ਅਖਬਾਰਾਂ ਨੇ ਛਾਪਿਆ। ਅਸੀਂ ਉਸ ਦੇ ਮਨਜੀਤ ਸਿੰਘ ਜੀਕੇ ਦਾ ਅਸਤੀਫਾ ਮੰਗਿਆ ਸੀ।
ਪੰਜ ਤਰੀਕ ਨੂੰ ਸਾਰੇ ਅਖਬਾਰਾਂ ਨੇ, ਨਿਊਜ਼ ਚੈਨਲਾਂ ਨੇ, ਸਾਰਿਆਂ ਨੇ ਦਿਖਾਇਆ, ਜਿਸ ਦੇ ਵਿੱਚ ਅਸੀਂ ਉਸ ਦੇ ਫੇਸਬੁੱਕ ਅਸੀਂ ਆਪਣੇ ਫੇਸਬੁੱਕ ਪੇਜਾਂ ਤੇ ਆ ਕਿਹਾ ਸੀ ਕਿ ਮਨਜੀਤ ਸਿੰਘ ਜੀਕੇ ਐਕਸਪੋਜ਼ਡ। ਉਹ ਐਕਸਪੋਜ਼ ਹੋ ਰਹੇ ਨੇ ਕਿ ਉਹ ਜੋ ਝੂਠ ਅੰਦਰ, ਜੋ ਸੱਚਾਈ ਅੰਦਰ ਬੋਲ ਰਹੇ ਨੇ, ਉਹ ਬਾਹਰ ਆ ਕੇ ਝੂਠ ਬੋਲ ਰਹੇ ਨੇ। ਤੇਈ ਤਰੀਕ ਰਾਤ ਨੂੰ ਉਹਨਾਂ ਨੇ ਲਾਈਵ ਹੋ ਕੇ ਇਹ ਗੱਲ ਕਹੀ ਕਿ ਮੈਂ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਰ ਰਿਹਾ। ਜਿੱਥੇ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਦਾ ਗੱਲ ਹੈ, ਬਰਗਾੜੀ ਇਸ਼ੂ ਦੀ ਗੱਲ ਹੈ, ਝੂਠੇ ਸੌਦੇ ਵਾਲੇ ਸੌਦੇ ਸਾਧ ਨੂੰ ਮਾਫੀ ਕਰਨ ਦੀ ਗੱਲ ਹੈ, ਅੱਜ ਪੰਕਜ ਜੀ ਨੇ ਜਦੋਂ ਉਹਨਾਂ ਦੀ ਸਟੇਟਮੈਂਟ ਲਈ ਕਿ ਸਭ ਤੋਂ ਪਹਿਲੇ ਤੁਸੀਂ ਬਿਆਨ ਦਿੱਤਾ ਸੀ, ਮੈਂ ਮੀਡੀਆ ਵਾਲੇ ਸਾਰੇ ਵੀਰਾਂ ਨੂੰ ਇਹ ਯਾਦ ਕਰਾਉਣਾ ਚਾਹੁੰਦਾ ਕਿ ਸਭ ਤੋਂ ਪਹਿਲਾ ਬਿਆਨ ਭਰੀ ਪ੍ਰੈਸ ਕਾਨਫਰੰਸ ਵਿੱਚ ਮੈਂ ਹੱਥ ਜੋੜ ਕੇ ਉਹਨਾਂ ਨੂੰ ਚਿੱਠੀਆਂ ਦਿੱਤੀਆਂ ਸਨ ਕਿ ਇਹ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੋਂ ਲਿਆ ਗਿਆ ਬਿਲਕੁਲ ਗਲਤ ਲਿਆ ਗਿਆ। ਜਥੇਦਾਰ ਜੀ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਇਹ ਫੈਸਲਾ ਵਾਪਸ ਲਿਆ ਜਾਵੇ। ਚੌਵੀ ਸਤੰਬਰ ਦੋ ਹਜ਼ਾਰ ਪੰਦਰਾਂ ਨੂੰ ਮਾਫ ਕੀਤਾ ਗਿਆ ਸੀ ਅਕਾਲ ਤਖਤ ਸਾਹਿਬ ਤੋਂ। ਪੱਚੀ ਸਤੰਬਰ ਨੂੰ ਅਖਬਾਰ ਦੇ ਵਿੱਚ ਮੇਰਾ ਬਿਆਨ ਆ ਗਿਆ ਸੀ। ਛੱਬੀ ਸਤੰਬਰ ਨੂੰ ਇਹ ਪ੍ਰੈਸ ਕਾਨਫਰੰਸ ਕਰਵਾ ਰਹੇ ਸਨ। ਉਸ ਪ੍ਰੈਸ ਕਾਨਫਰੰਸ ਦੇ ਵਿੱਚ, ਭਰੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਇਕੱਲੇ ਨੇ ਵਿਰੋਧ ਕੀਤਾ ਸੀਗਾ ਔਰ ਚੌਦਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਬਰਗਾੜੀ ਦੇ ਵਿੱਚ ਗੋਲੀ ਕਾਂਡ ਹੋਇਆ ਸੀ ਬਹਿਬਲ ਕਲਾਂ ਦੇ ਵਿੱਚ। ਉਸ ਸਮੇਂ ਪੰਦਰਾਂ ਅਕਤੂਬਰ ਦੋ ਹਜ਼ਾਰ ਪੰਦਰਾਂ ਨੂੰ ਮੈਂ ਰਿਜ਼ਾਈਨ ਕੀਤਾ ਸੀ। ਜੇ ਆਵਾਜ਼ ਚੁੱਕਣ ਦੀ ਗੱਲ ਹੋਵੇ ਤੇ ਸਭ ਤੋਂ ਪਹਿਲੀ ਆਵਾਜ਼ ਦਿੱਲੀ ਦੇ ਵਿੱਚ ਕੇਵਲ ਔਰ ਕੇਵਲ ਇੰਦਰਜੀਤ ਸਿੰਘ ਮੌਂਟੀ ਮੈਂ ਚੁੱਕੀ ਸੀ ਸੰਗਤਾਂ ਦੇ ਸਹਿਯੋਗ ਦੇ ਨਾਲ, ਔਰ ਉਸੇ ਸਮੇਂ ਆਪਣੀ ਕੁਰਸੀ ਤੋਂ ਰਿਜ਼ਾਈਨ ਕੀਤਾ ਸੀ। ਜੇ ਰਿਜ਼ਾਈਨ ਕਰਨ ਦੀ ਗੱਲ ਹੈ, ਮਨਜੀਤ ਸਿੰਘ ਜੀਕੇ ਨੂੰ ਤਿੰਨ ਸਾਲਾਂ ਬਾਅਦ ਯਾਦ ਆ ਰਿਹਾ ਕਿ ਅੱਜ ਮੈਂ ਬਿਜ਼ੀ ਹਾਂ, ਮਸਰੂਫ ਹਾਂ, ਮੈਂ ਜਾ ਕੇ ਹੋਰ ਪੰਜ ਸੌ ਪੰਜਾਹ ਸਾਲਾਂ ਦੇ ਕਾਰਜ ਕਰਨੇ ਨੇ। ਜ਼ਰੂਰ ਕਰੋ ਕਿ ਉਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਤੇ ਬੈਠ ਕੇ ਨਹੀਂ ਹੋ ਸਕਦੇ। ਪਹਿਲੇ ਕਿੰਨੀ ਵਾਰ ਤੁਸੀਂ ਵਿਦੇਸ਼ ਗਏ ਹੋ ਤੇ ਕਿੰਨਾ ਚਾਰਜ ਦਿੱਤਾ, ਤੇ ਜੇ ਪੰਜ ਤਰੀਕ ਨੂੰ ਤੁਸੀਂ ਜਾ ਰਹੇ ਹੋ ਹਜ਼ੂਰ ਸਾਹਿਬ, ਉੱਥੇ ਸੰਗਤਾਂ ਨੇ ਤੁਹਾਨੂੰ ਸਵਾਲ ਪਾਇਆ। ਪਹਿਲੀ ਵਾਰੀ ਹੋਇਆ ਕਿ ਤਖਤ ਸਾਹਿਬ ਤੋਂ ਜਥੇਦਾਰ ਸਾਹਿਬਾਨ ਨੇ ਸਰੋਪਾ ਭੇਟ ਨਹੀਂ ਕੀਤਾ। ਜਿਹੜਾ ਬਾਹਰੋਂ ਅਸੀਂ ਪ੍ਰਸ਼ਾਦ ਦੇ ਰੂਪ ਵਿੱਚ ਲਿਆਉਂਦੇ ਹਾਂ, ਉਹ ਸਰੋਪਾ ਭੇਟ ਕੀਤਾ ਗਿਆ ਸੇਵਾਦਾਰ ਵੱਲੋਂ ਤਖਤ ਸਾਹਿਬ ਤੇ। ਔਰ ਉੱਥੇ ਇਹ ਸਾਰੇ ਗਏ ਸਨ, ਪੰਜ ਬੰਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਸਨ, ਪ੍ਰਧਾਨ ਦਿੱਲੀ ਕਮੇਟੀ ਵੀ ਸਨ, ਜਨਰਲ ਸਕੱਤਰ ਵੀ ਸਨ, ਔਰ ਅਕਾਲੀ ਦਲ ਬਾਦਲ ਦੇ ਜਿਹੜੇ ਸੈਂਟਰ ਦੇ ਮਿਨਿਸਟਰ ਨੇ ਉਹ ਵੀ ਸਨ, ਹਰਸਿਮਰਤ ਕੌਰ ਬਾਦਲ ਜੀ। ਉਹ ਸਾਰੇ ਜਦ ਉੱਥੇ ਗਏ, ਉਹ ਸਰੋਪਾ ਉਹਨਾਂ ਨੇ ਨਹੀਂ ਦਿੱਤਾ। ਉਸ ਤੋਂ ਬਾਅਦ ਪੰਜ ਸਾਡਾ ਜਿਹੜਾ ਐਕਟ ਹੈ ਉਹ ਆਟੋ ਪਾਇਲਟ ਤੇ ਹੈ। ਐਕਟ ਆਟੋਮੈਟਿਕਲੀ ਕਹਿੰਦਾ ਹੈ ਕਿ in the presence of absence of president, senior vice president will act as president. Act ਕਹਿੰਦਾ ਆਟੋਮੈਟਿਕਲੀ ਪਾਵਰਾਂ ਉੱਥੇ ਚਲੀਆਂ ਜਾਂਦੀਆਂ ਨੇ।
ਕਹਿਣ ਦੀ ਲੋੜ ਨਹੀਂ।
ਜੇ ਮਸਰੂਫੀਅਤ ਹੈ ਤੇ ਕੈਨੇਡਾ ਜਾ ਰਹੇ ਸੀ ਉਸ ਸਮੇਂ ਵੀ ਮਸਰੂਫੀਅਤ ਸੀ, ਅਮਰੀਕਾ ਜਾ ਰਹੇ ਗਏ ਸੀ ਉਸ ਸਮੇਂ ਵੀ ਮਸਰੂਫੀਅਤ ਸੀ। ਇਹ ਸਾਰੀ ਡੀਲ ਮੈਂ